ਇਹ ਜਿਹੜਾ ਦ੍ਰਿਸ਼ ਤੁਸੀਂ ਦੇਖ ਰਹੇ ਹੋ, ਇਹ sidhu moose wala ਦੀ ਯਾਦਗਾਰ ਦਾ ਦ੍ਰਿਸ਼ ਹੈ, ਜਿੱਥੇ ਤੁਸੀਂ ਦੇਖ ਰਹੇ ਹੋ ਦੁਕਾਨਾਂ ਹੀ ਦੁਕਾਨਾਂ ਲੱਗੀਆਂ ਹੋਈਆਂ ਨੇ। ਤੇ ਅਸੀਂ ਜਦੋਂ ਉੱਥੇ ਗਏ ਤਾਂ ਦੇਖਿਆ ਬਾਈ ਜੀ, ਬਹੁਤ ਦੂਰੋਂ ਦੂਰੋਂ ਲੋਕ ਆ ਰਹੇ ਸੀ sidhu moose wala ਦੀ ਯਾਦਗਾਰ ਤੇ sidhu moose wala ਨੂੰ ਦੇਖਣ ਦੇ ਲਈ। ਤੁਸੀਂ ਚਾਰੇ ਪਾਸੇ ਦੇਖ ਸਕਦੇ ਹੋ, ਚਾਰ ਦੀਵਾਰੀ ਹੋ ਚੁੱਕੀ ਆ, ਲੋਹੇ ਦੀ ਚਾਰ ਦੀਵਾਰੀ ਕੀਤੀ ਗਈ ਆ, ਹਜੇ ਵੀ ਕੰਮ ਚੱਲ ਰਿਹਾ, ਲੋਕ ਲਗਾਤਾਰ ਲਗਾਤਾਰ ਆ ਰਹੇ ਨੇ। ਇਹ ਹੈ ਜੀ ਐਂਟਰੀ। sidhu ਬਾਈ ਦੀਆਂ ਫੋਟੋਆਂ ਵੀ ਇੱਥੇ ਵਿਕਦੀਆਂ ਨੇ, ਤੁਸੀਂ ਦੇਖ ਸਕਦੇ ਹੋ। ਤੇ ਲਗਾਤਾਰ ਲੋਕ ਆ ਰਹੇ ਨੇ, ਬੀਬੀਆਂ, ਭੈਣਾਂ, ਬਜ਼ੁਰਗ, ਨੌਜਵਾਨ ਆਉਂਦੇ ਹੀ ਰਹਿੰਦੇ ਨੇ। ਚਾਰੇ ਪਾਸੇ ਦੇਖ ਸਕਦੇ ਹੋ ਦੀਵਾਰ ਹੋ ਚੁੱਕੀ ਆ। ਹੁਣ sidhu moose wala ਦੀ ਯਾਦਗਾਰ ਤੇ ਕੋਈ ਵੀ ਅਜਿਹਾ ਸ਼ਖਸ ਡਾਇਰੈਕਟ ਪਿੱਛੋਂ ਅੱਗਿਓਂ ਨਹੀਂ ਵੜ ਸਕਦਾ, ਉੱਥੇ ਗੇਟ ਲਾ ਦਿੱਤਾ। ਰਾਤ ਨੂੰ ਇਹ ਗੇਟ ਬੰਦ ਵੀ ਹੁੰਦਾ ਹੋਵੇਗਾ। ਦੇਖ ਸਕਦੇ ਹੋ sidhu moose wala ਦੀ ਯਾਦਗਾਰ ਤੇ ਕਿੰਨਾ ਜ਼ਿਆਦਾ ਬਦਲਾਵ ਹੋ ਚੁੱਕਿਆ। ਹੁਣ sidhu moose wala ਦੀ ਯਾਦਗਾਰ ਤੇ ਰਾਤ ਨੂੰ ਗੇਟ ਵੀ ਬੰਦ ਹੁੰਦਾ ਹੋਵੇਗਾ। ਇੱਥੇ ਸਿਕਿਉਰਿਟੀ ਵੀ ਰੱਖੀ ਹੋਈ ਹੈ। ਦਿਨ ਦੇ ਵਿੱਚ ਇੱਥੇ ਇੱਕ ਗਨਮੈਨ ਜ਼ਰੂਰ ਹੁੰਦਾ। ਉਹੀ ਖੇਤ ਹੈ ਜਿੱਥੇ sidhu moose wala ਬੋਲਦਾ ਸੀ ਕਿ ਟਾਹਲੀ ਵਾਲਾ ਖੇਤ, ਜਿੱਥੇ ਹੋਣੀ ਏ ਨਿਸ਼ਾਨੀ ਜੱਟ ਦੀ, ਉੱਥੇ ਹੀ sidhu ਬਾਈ ਅੱਜ ਤੈਨਾਤ ਹੈ, ਉੱਥੇ ਹੀ sidhu ਬਾਈ ਦੀ ਯਾਦਗਾਰ ਹੈ। ਤੁਸੀਂ ਦੇਖ ਸਕਦੇ ਹੋ sidhu ਬਾਈ ਨੂੰ ਦੇਖਣ ਲਈ ਆ ਰਹੇ ਨੇ। ਤੇ ਇਹ ਆ ਉਹ ਟਾਹਲੀ ਜਿੱਥੇ sidhu ਬਾਈ ਬੋਲਦਾ ਸੀ ਆਪਣੇ ਗਾਣਿਆਂ ਦੇ ਵਿੱਚ, ਇੱਥੇ ਹੀ ਮੈਂ ਰਹਿਣਾ, ਤੇ ਉੱਥੇ ਹੀ sidhu ਬਾਈ ਦੀ ਯਾਦਗਾਰ ਬਣ ਚੁੱਕੀ ਆ। ਜੇ ਪਿੱਛੇ ਦਿਖਾ ਦਈਏ ਬਾਈ ਜੀ, ਪਿੱਛੇ ਦੀਵਾਰ ਹੋ ਚੁੱਕੀ ਹੈ sidhu moose ਵਾਲੇ ਦੀ ਯਾਦਗਾਰ ਤੇ ਫੋਟੋਆਂ ਪਈਆਂ ਨੇ, ਲੋਕ ਫੋਟੋਆਂ ਲੈ ਕੇ ਆਉਂਦੇ ਨੇ, ਖਰੀਦ ਕੇ ਇੱਥੇ ਰੱਖ ਜਾਂਦੇ ਨੇ ਆਪਣੀ ਨਿਸ਼ਾਨੀ ਹਨਾ sidhu ਬਾਈ ਦੇ ਲਈ। ਤੇ ਦੂਜੇ ਪਾਸੇ ਦੇਖ ਸਕਦੇ ਹੋ ਅਲੱਗ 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 ਫੋਟੋਆਂ ਲੱਗੀਆਂ ਹੋਈਆਂ ਪਿੱਛੇ, ਤੇ ਆਹ ਬਾਈ ਦੀ ਅੱਗੇ ਇੱਕ ਮੂਰਤੀ ਪਈ ਹੈ। ਤੇ ਇਸ ਤਰ੍ਹਾਂ ਲੋਕ ਇੱਥੇ ਆ ਕੇ sidhu ਬਾਈ ਨੂੰ ਦੇਖ ਕੇ ਜਾਂਦੇ ਨੇ। ਤਾਂ ਦੇਖ ਸਕਦੇ ਹੋ ਮਿੱਟੀ ਮਿੱਟੀ ਹੈ ਤੇ ਚਾਰੇ ਪਾਸੇ ਦੀਵਾਰ ਹੋ ਚੁੱਕੀ ਹੈ ਲੋਹੇ ਦੀ।